ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਬੂਟਾ ਸਿੰਘ ਬੁਲਾਰਾ ਪਹੁੰਚੇ ਹਾਂ ਜੀ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬੁਲਾਰਾ ਵਿਖੇ, ਜਿੱਥੇ ਬਾਬਾ ਜਸਵੰਤ ਸਿੰਘ ਜੀ ਲਾਲ ਬੱਤੀ ਵਾਲਿਆਂ ਵੱਲੋਂ ਲੱਸੀ ਦਾ ਲੰਗਰ ਲਗਾਇਆ ਗਿਆ ਅਤੇ ਉੱਥੇ ਨੌਜਵਾਨ, ਬਜ਼ੁਰਗਾਂ ਅਤੇ ਬੱਚਿਆਂ ਦੇ ਬੱਚਿਆਂ ਨੇ ਤਨ ਮਨ ਨਾਲ ਸੇਵਾ ਕੀਤੀ। ਉੱਥੇ ਹੀ ਬਾਬਾ ਜਸਵੰਤ ਸਿੰਘ ਜੀ ਨੇ ਲੰਗਰ ਵਿੱਚ ਸੇਵਾ ਕਰ ਰਹੇ ਸਾਰੇ ਨੌਜਵਾਨਾਂ ਦਾ ਧੰਨਵਾਦ ਕੀਤਾ। ਪੇਸ਼ ਹੈ ਇੱਕ ਰਿਪੋਰਟ।
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਬੂਟਾ ਸਿੰਘ ਬੁਲਾਰਾ ਪਹੁੰਚੇ ਹਾਂ ਜੀ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬੁਲਾਰਾ ਵਿਖੇ, ਜਿੱਥੇ ਬਾਬਾ ਜਸਵੰਤ ਸਿੰਘ ਜੀ ਲਾਲ ਬੱਤੀ ਵਾਲਿਆਂ ਵੱਲੋਂ ਲੱਸੀ ਦਾ ਲੰਗਰ ਲਗਾਇਆ ਗਿਆ ਅਤੇ ਉੱਥੇ ਨੌਜਵਾਨ, ਬਜ਼ੁਰਗਾਂ ਅਤੇ ਬੱਚਿਆਂ ਦੇ ਬੱਚਿਆਂ ਨੇ ਤਨ ਮਨ ਨਾਲ ਸੇਵਾ ਕੀਤੀ। ਉੱਥੇ ਹੀ ਬਾਬਾ ਜਸਵੰਤ ਸਿੰਘ ਜੀ ਨੇ ਲੰਗਰ ਵਿੱਚ ਸੇਵਾ ਕਰ ਰਹੇ ਸਾਰੇ ਨੌਜਵਾਨਾਂ ਦਾ ਧੰਨਵਾਦ ਕੀਤਾ। ਪੇਸ਼ ਹੈ ਇੱਕ ਰਿਪੋਰਟ।
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ।
ਸਤਿ
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਾਤਸ਼ਾਹ ਸਾਧ ਸੰਗਤ ਜੀ, ਜਿਹੜੀਆਂ ਛਬੀਲਾਂ ਲੱਗਦੀਆਂ ਹਨ, ਉਹ ਬਿਮਾਰੀ ਦਾ ਘਰ ਹੁੰਦੀਆਂ ਹਨ। ਜਿਹੜੀ ਆਹ ਲੱਸੀ ਛਬੀਲ ਹੈ, ਬਹੁਤ ਪੁਰਾਣੀ ਛਬੀਲ ਹੈ। ਜਦ ਤੋਂ ਮਹਾਰਾਜ ਗੁਰੂ ਅਰਜਨ ਦੇਵ ਦਾ ਤੀਹਾਂ ਤਵੀਆਂ ਦੇ ਉੱਤੇ ਬਿਠਾਇਆ ਗਿਆ, ਜਦ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਖੱਟੀ ਲੱਸੀ ਦੀਆਂ ਛਬੀਲਾਂ ਹੁੰਦੀਆਂ ਹਨ, ਉਹ ਛਬੀਲਾਂ ਲੱਗਦੀਆਂ ਹਨ। ਜੋ ਕਿ ਆਪਣੇ ਛਬੀਲ ਦੂਸਰੀ ਲਾਉਂਦੇ ਆ, ਉਹਦੇ ਨਾਲ ਸ਼ੂਗਰ ਦਾ ਹੁੰਦਾ ਹੈ। ਇਸ ਕਰਕੇ ਅਸੀਂ ਸ਼ੂਗਰ ਰਹਿਤ ਅਸੀਂ ਦਵਾਈ ਆਪਣੀ ਤਿਆਰ ਕਰਕੇ ਉੱਨੀ ਕਿਸਮਾਂ ਚੀਜ਼ਾਂ ਪਾ ਕੇ ਜਿਹੜਾ ਅਸੀਂ ਮਸਾਲਾ ਤਿਆਰ ਕੀਤਾ ਹੈ, ਜੋ ਮਸਾਲਾ ਗੈਸ, ਕਬਜ਼, ਹੋਰ ਕਈ ਬਿਮਾਰੀਆਂ ਨੂੰ ਕੱਟਦਾ ਹੈ। ਇਹ ਮਸਾਲਾ ਪਾ ਕੇ ਅਸੀਂ ਲੱਸੀ ਦਾ ਲੰਗਰ ਤਿਆਰ ਕੀਤਾ ਹੈ। ਇਹ ਸਾਡਾ ਚਾਰ ਫਰਵਰੀ ਲੰਗਰ ਲੱਗਿਆ, ਉਸ ਤੋਂ ਬਾਅਦ ਸੋਲਾਂ ਜੂਨ ਨੂੰ ਲੱਗਿਆ ਤੇ ਅੱਜ ਤੀਸਰਾ ਲੰਗਰ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਛਬੀਲਾਂ ਛੱਡ ਕੇ ਖੱਟੀ ਲੱਸੀ ਦੇ ਲੰਗਰ ਲਾਓ, ਜੋ ਕਿ ਬਿਮਾਰੀਆਂ ਤੋਂ ਰਹਿਤ ਹੋਣ। ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਜੋ ਛਬੀਲ ਦਾ ਲੰਗਰ ਹੈ ਉਹ ਖੱਟੀ ਲੱਸੀ ਦਾ ਲੰਗਰ ਲਾਇਆ ਕਰੋ ਭਾਈ, ਸਰਬੱਤ ਦਾ ਭਲਾ ਮੰਗਿਆ ਕਰੋ। ਇੰਨਾ ਕਹਿੰਦੇ ਹੋਏ ਦਾਸ ਬਾਬਾ ਜਸਵੰਤ ਸਿੰਘ, ਜੋ ਕਿ ਸੰਗਤਾਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹੁੰਦੇ ਹਨ। ਸੰਗਤਾਂ ਜਿੱਥੇ ਮਰਜ਼ੀ ਬੁਲਾਉਣ, ਜੋ ਕੋਈ ਕਿਸੇ ਨੇ ਦਵਾਈ ਲੈਣੀ ਹੈ, ਹਰ ਤਰ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ। ਜੋ ਕਿ ਦੇਸੀ ਦਵਾਈਆਂ, ਜੋ ਕਿ ਡਾਕਟਰਾਂ ਕੋਲ ਜਾ ਕੇ ਅਸੀਂ ਚੀਰ ਫਾੜ ਕਰਾਉਂਦੇ ਹਾਂ, ਉਹਨਾਂ ਵਾਸਤੇ ਜਿਸ ਤਰ੍ਹਾਂ ਗੁਰਦੇ ਦੀ ਪੱਥਰੀ, ਪਿੱਤੇ ਦੀ ਪੱਥਰੀ, ਹੋਰ ਬਿਮਾਰੀਆਂ ਦੀ ਦਵਾਈਆਂ ਅਸੀਂ ਉੱਥੇ ਦਿੰਦੇ ਹਾਂ। ਮੂੰਹ ਸਾਸ ਨੂੰ ਬੇਨਤੀ ਕੀਤੀ ਜਾਂਦੀ ਹੈ, ਭਾਈ ਦਵਾਈ ਆਰਾਮ ਨਹੀਂ ਕਰਦੀ, ਜੋ ਕਿ ਦੁਆ ਨੇ ਕੰਮ ਕਰਨਾ ਹੈ। ਦੁਆ ਸਭ ਤੋਂ ਵੱਡੀ ਹੈ, ਜੋ ਕਿ ਪਰਮਾਤਮਾ ਨਾਮ ਲੈ ਕੇ ਹੀ ਦਵਾਈ ਖਾਣੀ ਹੈ। ਦਾਸ ਇੰਨਾ ਹੀ ਕਹਿੰਦਾ ਹੋਇਆ ਖੇਮਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।